ਤਾਂ ਅਕਾਲੀ ਦਲ ਤੋਂ ਵੱਖ ਹੋ ਕੇ ਵੱਖਰਾ ਧੜਾ ਬਣਾਉਣ ਵਾਲੇ ਨੁਮਾਇੰਦੇ ਲਗਾਤਾਰ ਸਾਡੇ ਨਾਲ ਜੁੜੇ ਨੇ। ਚਰਨਜੀਤ ਸਿੰਘ ਬਰਾੜ ਇਸ ਤੋਂ ਪਹਿਲਾਂ ਸਾਡੇ ਨਾਲ ਜੁੜੇ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਸਾਡੇ ਨਾਲ ਇਸ ਵੇਲੇ ਜੁੜੇ ਨੇ। ਚੰਦੂਮਾਜਰਾ ਜੀ, ਤੁਹਾਡਾ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਐਡਵੋਕੇਟ ਧਾਮੀ ਦਾ ਅਸਤੀਫਾ, ਤੁਹਾਡਾ ਰਿਐਕਸ਼ਨ ਕੀ ਸਰ?
ਦੇਖੋ, ਧਾਮੀ ਸਾਹਿਬ ਦਾ ਅਸਤੀਫਾ ਮੈਂ ਸਮਝਦਾ ਬਹੁਤ ਹੀ ਬੇਹੱਦ ਅਫਸੋਸਨਾਕ ਗੱਲ ਹੈ ਔਰ ਇਹ ਸਾਬਤ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਆਪਣੀ ਹਉਮੈ ਹੰਕਾਰ ਲਈ ਕਹਿ ਲਓ ਜਾਂ ਇਹ ਕਹਿ ਲਓ ਗਲੀਆਂ ਹੋਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਪਰ ਪਾਰਟੀ ਦੀ ਪਹਿਲਾਂ ਤਾਂ ਸੀਨੀਅਰ ਲੀਡਰਸ਼ਿਪ ਨੂੰ ਲਾਂਭੇ ਕਰਤਾ ਮਨਮਰਜ਼ੀਆਂ ਕਰਨ ਲਈ, ਤੇ ਫਿਰ ਤਖਤਾਂ ਦੇ ਸਨਮਾਨ ਲਈ, ਤਖਤਾਂ ਦੀ ਮਰਿਆਦਾ ਲਈ, ਪੰਥ ਦੀਆਂ ਮਹਾਨ ਸੰਸਥਾਵਾਂ ਦੀ ਰਾਖੀ ਲਈ ਜਥੇਦਾਰ ਸਾਹਿਬਾਨਾਂ ਨੇ ਜਿਹੜਾ ਪਹਿਰਾ ਦਿੱਤਾ, ਫਿਰ ਉਹਨਾਂ ਜਥੇਦਾਰਾਂ ਨੂੰ ਕਿਰਦਾਰ ਕੁਸ਼ੀ ਕਰਕੇ ਲਾਂਭੇ ਕਰਤਾ।
ਜੀ ਜੀ
ਤੇ ਉਹ ਤੋਂ ਬਾਅਦ ਪੰਥ ਦੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਮਤਲਬ ਕੋਸ਼ਿਸ਼ ਕੀਤੀ ਕਿ ਇਹ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੀਆਂ ਮਨਮਰਜ਼ੀਆਂ ਕਰਦੇ ਨੇ ਉਹਨਾਂ ਨੂੰ ਪੰਥ ਦੀ ਰਾਮਕਾਰ ਦੇ ਵਿੱਚ ਰੱਖਿਆ ਜਾਵੇ, ਪਰ ਉਹਨਾਂ ਦੇ ਯਤਨਾਂ ਨੂੰ ਮਤਲਬ ਗਲਤ ਸਮਝ ਕੇ ਮਤਲਬ ਉਹਨਾਂ ਨੂੰ ਇੰਨਾ ਪਰੇਸ਼ਾਨ ਕੀਤਾ, ਮੈਂ ਤਾਂ ਸਮਝਦਾ ਵੀ ਇੱਕ ਕਿਸਮ ਦਾ ਜਲੀਲ ਹੀ ਕੀਤਾ, ਮਤਲਬ ਤੰਗ ਪਰੇਸ਼ਾਨ ਕਰਕੇ ਵੀ ਉਹਨਾਂ ਨੂੰ ਮਜਬੂਰ ਕਰਤਾ ਪਾਰਟੀ ਆਪਣੀ ਸੰਸਥਾ ਤੋਂ ਅਸਤੀਫਾ ਦੇਣ ਲਈ। ਸੋ ਮੇਰਾ ਮਤਲਬ ਵੀ ਸੰਸਥਾਵਾਂ ਵੀ ਖੰਡਾਤੀਆਂ, ਪਾਰਟੀ ਵੀ ਖੰਡਾਤੀ ਔਰ ਇਸ ਤਰ੍ਹਾਂ ਦੇ ਹਾਲਾਤ ਬਣਾਤੇ ਵੀ ਜਿਹੜਾ ਕੋਈ ਸੋਚ ਹੀ ਨਹੀਂ ਸੀ ਸਕਦਾ ਕਿ ਜਥੇਦਾਰ ਸਾਹਿਬਾਨਾਂ ਨੇ ਪੰਥ ਨੂੰ ਇਕੱਠਾ ਕਰਨ ਲਈ, ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ 2 ਤਰੀਕ ਨੂੰ ਇੱਕ ਰੋਡ ਮੈਪ ਰੱਖਿਆ ਔਰ ਜਿਹਦੀ ਸਭ ਨੇ ਸ਼ਲਾਘਾ ਕੀਤੀ ਤੇ ਉਹਨੂੰ ਵੀ ਮਤਲਬ ਬੁਰੀ ਤਰ੍ਹਾਂ ਖਿੰਡਾਉਣ ਤੇ ਲੱਗ ਗਏ।
ਜੀ ਜੀ
ਮਤਲਬ ਪਤਾ ਨਹੀਂ ਕੀ ਸੋਚ ਰਹੇ ਨੇ ਕੁਝ ਲੋਕ ਜਿਹੜੇ ਬਿਲਕੁਲ ਪਾਰਟੀ ਨੂੰ ਖਤਮ ਕਰਨ ਤੇ ਔਰ ਪਾਰਟੀ ਨੂੰ ਤਬਾਹ ਕਰਨ ਤੇ ਲੱਗੇ ਹੋਏ ਨੇ। ਪਾਰਟੀ ਦਾ ਕਿਉਂ ਕੀਤੀ ਨਾਲ ਪੰਥ ਦੀਆਂ ਸੰਸਥਾਵਾਂ ਵੀ ਜਮੇ ਨਿਘਾਰ ਚ ਲੈ ਕੇ ਸੁੱਟਤੀਆਂ।
ਜੀ
ਸੋ ਅੱਜ ਦਾ ਦਿਨ ਮੈਨੂੰ ਲੱਗਦਾ ਵੀ ਬਹੁਤ ਅਫਸੋਸਨਾਕ ਆ ਔਰ ਇਹ ਸਾਬਤ ਕਰਦਾ ਕਿ ਕਿਸ ਤਰੀਕੇ ਦੇ ਨਾਲ ਮਤਲਬ ਇੱਕ ਤੰਗ ਪਰੇਸ਼ਾਨ ਕਰਕੇ, ਮਜਬੂਰ ਕਰਕੇ ਆਪਣੀ ਮਨਮਰਜ਼ੀ ਦੀ ਖੇਡ ਖੇਡਣ ਲਈ, ਮਤਲਬ ਸੱਚ ਦੀ ਗੱਲ ਕਰਨ ਲਈ, ਸੱਚ ਤੇ ਪਹਿਰਾ ਦੇਣ ਵਾਲਿਆਂ ਨੂੰ ਲਾਂਭੇ ਕੀਤਾ ਜਾ ਰਿਹਾ।
ਜੀ ਜੀ। ਉਹ ਤਾਂ ਕਹਿੰਦੇ ਨੇ ਕਿ ਪੰਥ ਨੂੰ ਇਕੱਠਾ ਕਰਨ ਦਾ ਪੂਰਾ ਯਤਨ ਕੀਤਾ, ਪਰ ਇਕੱਠੇ ਹੋਏ ਨਹੀਂ।
ਦੇਖੋ, ਇਹ ਤਾਂ ਜੱਗ ਜ਼ਾਹਰ ਆ, ਪੰਥ ਨੂੰ ਇਕੱਠਾ ਕਰਨ ਦਾ ਪ੍ਰੋਗਰਾਮ ਦਾ ਉਹਨਾਂ ਨੇ ਰੋਡ ਮੈਪ ਦਿੱਤਾ ਸੀ, 7 ਮੈਂਬਰੀ ਕਮੇਟੀ ਬਣਾਈ ਸੀ ਤੇ 7 ਮੈਂਬਰੀ ਕਮੇਟੀ ਨੇ ਭਰਤੀ ਕਰਨ ਦਾ ਉਹਨੂੰ ਜ਼ਿੰਮੇਵਾਰੀ ਲਾਈ ਸੀ ਔਰ ਜਥੇਦਾਰ ਸਾਹਿਬ ਵੀ ਵਿਚਾਰੇ ਬਾਰ-ਬਾਰ ਕਹਿ ਕੇ ਥੱਕ ਗਏ ਵੀ ਉਹਨਾਂ ਨੇ ਇਨ ਬਿਨ 2 ਤਰੀਕ ਦਾ ਹੁਕਮਨਾਮਾ ਲਾਗੂ ਹੋਏਗਾ, ਲਾਗੂ ਕਰਨਾ ਚਾਹੀਦਾ।
ਹੂੰ
ਇਹਦੇ ਅਰਥ ਨਹੀਂ ਸਮਝ ਆਏ ਉਹਨਾਂ ਨੂੰ। ਫਿਰ ਇਹ ਵੀ ਸਾਫ਼ ਕਹਿਤਾ ਵੀ ਆਨਾ ਕੰਨੀ ਨਾ ਕਰੋ। ਆਨਾ ਕੰਨੀ ਕਰਨ ਦਾ ਮਤਲਬ ਉਹਨਾਂ ਦਾ ਇਹ ਸੀ ਵੀ ਕਦੇ 2 ਦਿਨ ਕਦੇ 10 ਦਿਨ ਨਾ ਲਓ, ਨਾਲ ਇਹ ਸੀ ਕਦੇ ਕਾਨੂੰਨ ਦੇ ਡੰਡੇ ਨਾ ਦਿਖਾਓ ਵੀ ਜੋ ਗੱਲ ਸਹੀ ਆ ਇਹ ਉਧਰ ਉਧਰ ਦੀਆਂ ਗੱਲਾਂ ਕਰਨੀਆਂ ਛੱਡੋ, ਸਾਫ਼ ਤੌਰ ਤੇ 2 ਤਰੀਕ ਦੇ ਐਲਾਨੇ ਹੁਕਮਨਾਮੇ ਤੇ ਅਮਲ ਕਰੋ।
ਤੇ ਦੋ ਜਿਹੜੀ 7 ਮੈਂਬਰੀ ਕਮੇਟੀ ਆ ਉਹੀ ਭਰਤੀ ਕਰੇਗੀ ਔਰ ਉਹੀ ਨਵੇਂ ਪ੍ਰਧਾਨ ਦੀ ਚੋਣ ਕਰੇਗੀ।
ਜੀ
ਮੈਂ ਉਹਦੀ ਪਰਵਾਹ ਕੀਤੇ ਬਿਨਾਂ ਮਨਮਰਜ਼ੀ ਦੀ ਕਮੇਟੀ ਬਣਾਤੀ, ਮਨਮਰਜ਼ੀ ਦੇ ਅਬਜ਼ਰਵਰ ਲਾਤੇ। ਮੈਂ ਇਸ ਤਰ੍ਹਾਂ ਜੇ ਕੋਈ ਸੱਚ ਦੀ ਗੱਲ ਕਹਿੰਦਾ ਤੇ ਉਹਨੂੰ ਲਾਂਭੇ ਕਰੀ ਜਾ ਰਹੇ ਆ। ਤੇ ਇਕੱਠਾ ਕਰਨ ਦੀ ਗੱਲ ਥੋੜ੍ਹਾ ਉਹਨਾਂ
ਅੱਛਾ, ਇਸ ਤੋਂ ਪਹਿਲਾਂ ਉਹਨਾਂ ਨੇ ਜੋ, ਕਿਉਂਕਿ ਜਿਸ ਵੇਲੇ ਉਹਨਾਂ ਨੇ ਐਲਾਨ ਕੀਤਾ ਆਪਣੇ ਰੈਜ਼ਿਗਨੇਸ਼ਨ ਨੂੰ ਲੈ ਕੇ, ਉਹਨਾਂ ਨੇ ਇਹ ਵੀ ਕਿਹਾ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਜਿਹੜੀ ਪੋਸਟ ਸ਼ੇਅਰ ਕਰਕੇ ਅੰਤਰਿਮ ਕਮੇਟੀ ਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕੀਤੇ ਜਾਣ ਤੇ ਆਪਣਾ ਰੋਸ ਜ਼ਾਹਿਰ ਕੀਤਾ ਸੀ, ਉਸ ਫੈਸਲੇ ਦੇ ਦਰਮਿਆਨ ਅੰਤਰਿਮ ਕਮੇਟੀ ਦੀ ਪ੍ਰਧਾਨਗੀ ਉਹਨਾਂ ਦੇ ਵੱਲੋਂ ਜੋ ਕੀਤੀ ਗਈ ਸੀ। ਉਹ ਕਹਿੰਦੇ ਨੇ ਸਤਿਕਾਰ ਕੀਤਾ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ, ਇਸ ਕਰਕੇ ਅਸਤੀਫਾ ਦੇ ਰਹੇ ਨੇ।
ਮੈਂ ਸਮਝਦਾ ਧਾਮੀ ਸਾਹਿਬ ਬੜੇ ਜਜ਼ਬਾਤੀ ਵੀ ਨੇ, ਪੰਥਕ ਨੇ, ਵਿਚਾਰਧਾਰਕ ਨੇ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪੰਥ ਲਈ ਬੜੀ ਵੱਡੀ ਸੇਵਾ ਕੀਤੀ ਆ, ਪਿੰਡੇ ਤੇ ਦਰਦ ਵੀ ਹੰਢਾਏ ਆ। ਉਹ ਕੁਦਰਤੀ ਤੌਰ ਤੇ ਪੀੜਾ ਹੁੰਦੀ ਆ ਬੰਦੇ ਨੂੰ, ਜਿਹੜਾ ਸਿਧਾਂਤ ਵਾਲਾ ਬੰਦਾ, ਜਿਹੜਾ ਪੰਥ ਪ੍ਰਸਤ ਬੰਦਾ, ਉਹਨੂੰ ਪੀੜਾ ਹੁੰਦੀ ਆ, ਉਹਨੂੰ ਚੀਸ ਹੁੰਦੀ ਆ ਵੀ ਉਹ ਤੋਂ ਗੈਰ ਪੰਥਕ ਫੈਸਲੇ ਕਰਾਏ ਜਾਂਦੇ ਨੇ, ਉਹ ਤੋਂ ਗੈਰ ਸਿਧਾਂਤਕ ਫੈਸਲੇ ਕਰਾਏ ਜਾਂਦੇ ਨੇ। ਉਹਨੂੰ ਮਜਬੂਰ ਕਰਕੇ ਜਥੇਦਾਰ ਸਾਹਿਬਾਨਾਂ ਦੇ ਉਲਟ ਫੈਸਲੇ ਕਰਾਉਣ ਲਈ ਮਜਬੂਰ ਕੀਤਾ ਜਾ ਰਿਹਾ।
ਹੂੰ
ਉਹਦੀ ਆਤਮਾ ਤੇ ਇੰਨਾ ਵੱਡਾ ਬੋਝ ਕੁਦਰਤੀ ਤੌਰ ਤੇ ਸਿਧਾਂਤਕ ਬੰਦੇ ਤੇ ਪੈਂਦਾ ਹੀ ਪੈਂਦਾ, ਜੋ ਧਾਮੀ ਸਾਹਿਬ ਤੇ ਪਿਆ। ਔਰ ਇਹ ਸੱਚ ਆ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਗੱਲ ਕਹੀ ਆ ਵੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਦੋਸ਼ ਮੁਕਤ ਕਰਾਰ ਦਿੱਤਾ, ਤੇ ਫੇਰ ਬਾਰ-ਬਾਰ SGPC ਦੀ ਅੰਤਰ ਕਮੇਟੀ ਵੱਲੋਂ ਬਣਾਈ ਕਮੇਟੀ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦੇਣਾ, ਉਹ ਤਾਂ ਮੈਂ ਸਮਝਦਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਅਵਗਿਆ ਸਿੱਧੇ ਤੌਰ ਤੇ, ਤੋਹੀਨ ਆ ਜਥੇਦਾਰ ਸਾਹਿਬ ਦੀ ਸਿੱਧੇ ਤੌਰ ਤੇ।
ਹੂੰ ਹੂੰ
ਲੋਕ ਧਾਮੀ ਸਾਹਿਬ ਕਿਵੇਂ ਬਰਦਾਸ਼ਤ ਕਰ ਸਕਦੇ ਸੀ? ਇੱਕ ਪੰਥ ਪ੍ਰਸਤ ਸਿਧਾਂਤਕ ਬੰਦਾ ਇਸ ਤਰ੍ਹਾਂ ਦੀ ਗੱਲ ਬਰਦਾਸ਼ਤ ਨਹੀਂ ਕਰ ਸਕਦਾ।
ਜੀ
ਇਸ ਗੱਲ ਦੇ ਵਿੱਚ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਸਾਡੇ ਨਾਲ ਜੁੜਨ ਦੇ ਲਈ।